ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ, ਸਹਜੇ ਪਾਵੈ ਕੋਈ। ਜਿਨਾ ਪ੍ਰਾਪਤ ਤਿਨ ਪੀਆ, ਹਉਮੈ ਵਿੱਚੋਂ ਖੋਈ। ਨਾਨਕ ਗੁਰਮੁਖ ਨਾਮ ਧਿਆਈਐ, ਸੱਚ ਮਿਲਾਵਾ ਹੋਏ। ਗੁਰੂ ਰੂਪ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਕਿਰਪਾ ਕੀਤੀ। ਮਹਾਰਾਜ ਪਾਵਨ ਬਾਣੀ ਵਿੱਚ ਸ਼ਬਦ ਹੈ ਕਿ ਗੁਰੂ ਦੇ ਭਾਣੇ ਵਿੱਚ ਹੀ ਆਨੰਦਮਈ ਅੰਮ੍ਰਿਤ ਹੈ, ਰਸ ਹੈ, ਸਹਿਜ ਅਵਸਥਾ ਹੈ। ਤੀਸਰੇ ਪਾਤਸ਼ਾਹ ਗੁਰੂ ਮਹਾਰਾਜ ਦੇ ਬਚਨ ਨੇ, ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਜੋ ਕਿ ਰਾਗ ਸ੍ਰੀ ਰਾਗ ਦਰਜ ਹੈ ਤੇ ਪਾਵਨ ਅੰਕ ਗੁਰੂ ਸਾਹਿਬਾਂ ਦਾ ਇਕੱਤੀ ਸੇ ਸੁਭਾਈਮਾਨ। ਇਸ ਤਰ੍ਹਾਂ ਗੁਰੂ ਸਾਹਿਬ ਜੀਆਂ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰਦੇ ਨੇ ਕਿ ਭਾਈ ਜਿਹੜਾ ਇਨਸਾਨ ਗੁਰੂ ਦੀ ਸ਼ਰਨ ਵਿੱਚ ਆ ਕੇ ਨਾਮ ਦੀ ਕਮਾਈ ਕਰਦਾ ਹੈ ਤੇ ਗੁਰੂ ਦੇ ਬਚਨਾਂ ਨੂੰ ਕਮਾਉਂਦਾ ਹੈ, ਗੁਰੂ ਦੇ ਬਚਨ ਕਮਾ ਕੇ ਨਾਮ ਸਿਮਰਨ ਕੀਤਿਆਂ ਸੋਝੀ ਬਣਦੀ ਹੈ, ਅੰਦਰੋਂ ਇੱਕ ਆਤਮਿਕ ਬਲ ਬਣਦਾ ਹੈ। ਗੁਰੂ ਦਾ ਭਾਣਾ, ਗੁਰੂ ਦੀ ਰਜ਼ਾ ਵਿੱਚ ਤੁਰਨਾ ਉਦੋਂ ਹੀ ਸੰਭਵ ਹੈ ਜਦੋਂ ਇਨਸਾਨ ਨਾਮ ਜਪੇ, ਸਮਰਪਿਤ ਹੋ ਕੇ ਗੁਰੂ ਦੀ ਉਪਦੇਸ਼ ਨੂੰ ਸੁਣੇ, ਕਮਾਵੇ। ਫਿਰ ਹਿਰਦੇ ਦੇ ਵਿੱਚ ਪਰਮਾਤਮਾ ਦਾ ਜਿਹੜਾ ਹੁਕਮ ਹੈ ਬਹੁਤ ਸਹਿਜ ਭਾਵ ਨਾਲ ਟਿਕ ਜਾਂਦਾ ਹੈ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਹੁਕਮ ਪਛਾਨੈ। ਗੁਰ ਕੇ ਭਾਣੇ, ਵੀ ਗੁਰੂ ਦੀ ਰਜ਼ਾ ਵਿੱਚ ਨਾਮ ਅੰਮ੍ਰਿਤ ਹੈ। ਅੰਮ੍ਰਿਤ ਇਹ ਸ਼ਬਦ ਗੁਰੂ ਪਿਆਰਿਓ ਪਰਮੇਸ਼ਰ ਦੇ ਨਾਮ ਲਈ ਵਰਤਿਆ ਗਿਆ ਹੈ, ਜੋ ਕਿ ਨਾਸ ਤੋਂ ਰਹਿਤ ਹੈ, ਇਹਦਾ ਕਦੇ ਨਾਸ ਨਹੀਂ ਹੋ ਸਕਦਾ, ਕਿਉਂਕਿ ਪਰਮਾਤਮਾ ਸੱਚ ਹੈ, ਪਰਮੇਸ਼ਰ ਦਾ ਨਾਮ ਵੀ ਸੱਚ ਹੈ। ਜੋ ਸੱਚ ਨੂੰ ਧਿਆਇਆ ਕਮਾਇ ਆਨੰਦ ਮਿਲੇਗਾ, ਉਹ ਆਨੰਦਮਈ ਸਦਾ ਕਾਇਮ ਰਹਿਣ ਵਾਲਾ ਸੁੱਖ ਹੈ, ਆਤਮਿਕ ਸੁੱਖ ਹੈ। ਇਹਦੀ ਪ੍ਰਾਪਤੀ ਗੁਰੂ ਕਿਰਪਾ ਨਾਲ ਸਹਿਜੇ ਪਾਵੇ ਕੋਈ, ਬਿਲਕੁਲ ਸਹਿਜ ਅਵਸਥਾ ਵਿੱਚ, ਭਾਵ ਦੁੱਖਾਂ ਵਾਲੇ ਪਹਾੜ ਟੁੱਟ ਜਾਣ, ਸੁੱਖਾਂ ਦੇ ਬਾਹਰ ਆ ਜਾਣ, ਦੋਵੇਂ ਅਵਸਥਾ ਵਿੱਚ ਉਹ ਪ੍ਰਾਣੀ ਆਪਣੇ ਬੇ ਸਤਿਗੁਰਾਂ ਤੋਂ ਬੇਮੁਖ ਨਹੀਂ ਹੁੰਦਾ। ਭਾਵ ਉਹ ਹਰ ਅਵਸਥਾ ਵਿੱਚ ਅਡੋਲਤਾ ਮਾਣਦਾ, ਆਤਮਿਕ ਅਵਸਥਾ ਦੀ ਆਨੰਦ ਮਾਣਦਾ ਹੈ। ਉਸ ਵੇਲੇ ਗੁਰੂ ਅਮਰਦਾਸ ਮਹਾਰਾਜ ਮਨ ਦੀ ਜੋ ਅਵਸਥਾ ਬਣਦੀ ਹੈ, ਉਸ ਨੂੰ ਦਰਸਾਉਂਦੇ ਨੇ ਕਿ ਪ੍ਰਾਣੀ ਗੁਰੂ ਦੀ ਰਜ਼ਾ ਵਿੱਚ ਤੁਰਦਾ ਹੈ। ਰਜ਼ਾ ਵਿੱਚ ਤੁਰਨ ਵਾਲਾ ਕਸ਼ਟ ਬੜੇ ਸਹਾਰ ਲੈਂਦਾ। ਤੱਤੀਆਂ ਤਵੀਆਂ ਤੇ ਗੁਰੂ ਸਾਹਿਬ ਬੈਠ ਗਏ, ਤੱਤੀਆਂ ਗੁਰੂ ਪਿਆਰੇ ਦੇਗਾਂ ਵਿੱਚ ਉਬਾਲੇ ਗਏ, ਦਿਆਲਾ ਜੀ ਵਰਗੇ, ਭਾਈ ਸਾਹਿਬ ਭਾਈ ਬੰਦਾ ਸਿੰਘ ਬਹਾਦਰ ਜੀ, ਜਮੂਰਨ ਮਾਸ ਵੀ ਗੁਰੂ ਪਿਆਰੇ ਲਾਹ ਲਾਹ ਕੇ ਸੁੱਟਿਆ ਗਿਆ, ਸ਼ਹੀਦੀਆਂ ਪਾ ਗਏ ਨੇ। ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਅਨੇਕਾਂ ਸ਼ਹੀਦ ਸਿੰਘ ਜੋ ਰਜ਼ਾ ਵਿੱਚ ਤੁਰਦੇ ਨੇ, ਕੀ ਮੰਗਦੇ ਨੇ? ਕੇਵਲ ਕੋਈ ਆਣ ਮਿਲਾਵੇ ਮੇਰੇ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ। ਭਾਈ ਸਤੀ ਦਾਸ, ਭਾਈ ਮਤੀ ਦਾਸ, ਪੁਰਾਤਨ ਸਿੰਘ ਤੇ ਜੋ ਗੁਰੂ ਪਿਆਰੇ ਦੇ ਜ਼ਮਾਨੇ ਸਿੰਘ ਨੇ, ਜੇਲ੍ਹਾਂ ਵਿੱਚ ਬੰਦ ਨੇ, ਨਾਮ ਰੂਪੀ ਰਸੀਏ ਨੇ। ਇੱਥੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਭਾਈ ਗੁਰੂ ਦੇ ਭਾਣੇ ਵਿੱਚ ਹੀ ਖੁਸ਼ੀ ਹੈ। ਤਰਕ ਵਾਲੀ ਗੱਲ ਮੁੱਕ ਜਾਂਦੀ ਹੈ ਜਦੋਂ ਸੱਚਾ ਹਿਰਦੇ ਵਿੱਚ ਨਾ ਸੱਚਾ ਨਾਮ ਟਿਕ ਜੇ, ਸਮਰਪਣ ਆ ਜੇ ਪੂਰੇ ਸੌ ਪਰਸੈਂਟ ਰਜ਼ਾ ਵਿੱਚ ਤੁਰਨਾ ਆ ਜੇ ਨਾ, ਫਿਰ ਗੁਰੂ ਦੀ ਹਰ ਗੱਲ ਸਿਰ ਮੱਥੇ, ਹਰ ਵਚਨ ਸਿਰ ਮੱਥੇ, ਗੁਰੂ ਸਾਹਿਬ ਦਾ ਹਰੇਕ ਹੁਕਮ ਉਹ ਬਿਲਕੁਲ ਖਿੜੇ ਮੱਥੇ ਪ੍ਰਵਾਨ ਕਰਦਾ ਹੈ। ਰਜ਼ਾ ਵਿੱਚ ਤੁਰਦਾ ਉਹ ਪ੍ਰਾਣੀ ਦੁਨਿਆਵੀ ਕਮਾਈਆਂ ਕਰਕੇ ਵੀ ਲਾ ਲਓ, ਜੋ ਕਿਰਤ ਬਿਰਤ ਹੈ ਉਹ ਸਬਰ ਸੰਤੋਖ ਨਾਲ ਆਨੰਦ ਮਾਣਦਾ। ਕਮਾਈਆਂ ਵੱਧਦੀਆਂ ਨੇ, ਉਹ ਨਹੀਂ ਕਿ ਭੁੱਖਾ ਰਹੇਗਾ, ਗਰੀਬ ਬਣਨਾ ਹੀ ਨਹੀਂ। ਮਹਾਰਾਜ ਬਚਨ ਨੇ ਕਿ ਭਾਈ ਗੁਰੂ ਦੀ ਰਜ਼ਾ ਵਿੱਚ ਤੁਰਨਾ ਦੇ ਸਭ ਤੋਂ ਵੱਡਾ ਭਾਣਾ ਮੰਨਣਾ, ਸਭ ਤੋਂ ਵੱਡੀ ਦਾਤ ਹੈ ਗੁਰੂ ਦਾ ਭਾਣਾ ਮੰਨਣਾ ਜਾਣਾ, ਸਭ ਤੋਂ ਅਮੋਲਕ ਆਤਮਿਕ ਦਾਤ ਹੈ। ਤੇ ਬਹੁਤ ਵਿਰਲੇ ਨੇ, ਬਹੁਤ ਘੱਟ ਨੇ, ਕਹਿੰਦੇ ਸਾਰੇ ਨੇ ਭਾਣਾ ਵਰਤ ਗਿਆ, ਗੁਰੂ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ। ਪਰ ਜਦੋਂ ਵਿਵਹਾਰਕ ਤੌਰ ਤੇ ਕਮਾਉਣ ਦੀ ਗੱਲ ਆਉਂਦੀ ਹੈ ਭਾਈ ਗੁਰਸਿੱਖ ਪਿਆਰਿਓ, ਅੰਦਰ ਸੱਚ ਟਿਕੇਗਾ ਜੇ ਆਪ ਜੀਆਂ ਨੇ ਗੁਰੂ ਕਿਰਪਾ ਨਾਲ ਨਾਮ ਦੀ ਕਮਾਈ ਕੀਤੀ, ਰਹਿਤ ਮਰਿਆਦਾ ਪਰਪੱਕਤਾ ਆਤਮਾ ਕਰਕੇ। ਸਰੀਰਕ ਰਹਿਤ ਵੀ ਜ਼ਰੂਰੀ ਹੈ ਪੰਜ ਕਕਾਰਾਂ ਦੀ, ਪਰ ਗੁਰੂ ਪਿਆਰੇ ਜੋ ਮਨ ਦੀ ਰਹਿਤ ਹੈ ਨਾ ਵਿਸ਼ੇ ਵਿਕਾਰਾਂ ਤੋਂ, ਉਹ ਬਹੁਤ ਜ਼ਰੂਰੀ ਹੈ। ਅੰਦਰ ਦੀ ਜਿਹੜੀ ਝਮੇਲੇ ਨੇ, ਝਗੜੇ ਨੇ, ਰੌਲੇ ਰੱਪੇ ਨੇ, ਅੰਦਰ ਵਾਲਾ ਜੋ ਬਾਰ ਬਾਰ ਮਨ ਭੱਜਦਾ ਹੈ, ਖੇਰੂ ਖੇਰੂ ਹੋਇਆ ਪਿਆ, ਉਹਦੀ ਸਥਿਰਤਾ ਬਣਾਉਣੀ, ਉਹਨੂੰ ਇੱਕ ਕਰਨਾ। ਮਨਵਾ ਦਹਿ ਦਿਸ ਧਾਮ ਦਾ ਕੈਸੇ ਹਰ ਗੁਣ ਗਾਵੇ। ਵੀ ਦਸਾਂ ਦਿਸ਼ਾਂ ਵਿੱਚ ਦੌੜਨ ਵਾਲਾ ਮਨ, ਵਿਕਾਰਾਂ ਵੱਲ ਭੱਜਣ ਵਾਲਾ ਮਨ, ਮਾਇਆ ਦੇ ਪ੍ਰਭਾਵ ਨਾਲ ਉਲਝਿਆ ਹੋਇਆ ਮਨ, ਇਸ ਨੂੰ ਕਿਵੇਂ ਨਾ ਕਿਵੇਂ ਸ਼ਬਦ ਦਾ ਹੋੜਾ ਦੇ ਕੇ ਗੁਰੂ ਦੀ ਬਾਣੀ ਨਾਲ ਜੋੜ ਕੇ, ਸੇਵਾ ਨਾਲ ਜੋੜ ਕੇ ਵਸ ਕੀਤਾ ਜਾ ਸਕਦਾ ਗੁਰੂ ਕਿਰਪਾ ਸਦਕਾ। ਆਪਣੇ ਤਾਣ ਮਾਣ ਨਾਲ ਨਹੀਂ, ਗਿਣਤੀ ਮਿਣਤੀ ਵਾਲੇ ਪਾਠ ਨਹੀਂ, ਕੇਵਲ ਸਮਰੱਥ ਗੁਰੂ ਨੂੰ ਭਾ ਜੀਏ। ਸੇਵਾ ਸਾਡੀ, ਭਾਵਨਾ ਸਾਡੀ ਐਸੀ ਹੋਈ ਸਮਰਪਣ ਦੀ, ਦਿਖਾਵਾ ਨੇੜੇ ਨਹੀਂ, ਆਪ ਗਵਾਈ ਸੇਵਾ ਕਰੇ ਤਾਂ ਕਿਛ ਪਾਈ ਮਾਨ। ਫਿਰ ਮੈਂ ਕਹਿੰਦੇ ਨੇ ਜੋ ਇਸ ਵਾਸਤੇ ਧਾਰਨੀ ਬਣ ਕੇ ਨਾਮ ਕਮਾਇਆ, ਰਜ਼ਾ ਤੁਰਨ ਲੱਗ ਪਏ ਨੇ, ਜਿਨ੍ਹਾਂ ਪ੍ਰਾਪਤ ਤਿਨ ਪੀਆ।
ਦਾਤੇ ਦਾਤ ਰਖੀ ਹੈ ਤੇ ਆਪਣੇ ਜਿਸ ਭਾਵੈ ਤਿਸ ਦੇ। ਜਿਹੜਾ ਇਨਸਾਨ ਰੱਬ ਨੂੰ ਭਾ ਗਿਆ, ਗੁਰੂ ਨੂੰ ਭਾ ਗਿਆ, ਉਸ ਨੂੰ ਗੁਰੂ ਰੱਬ ਦੇ ਨਾਮ ਵਾਲੀ ਦਾਤ ਸਿਫਤ ਉਸ ਦਾ ਦਾਤ ਬਖਸ਼ਦਾ ਹੈ, ਉਹ ਫਿਰ ਉਸ ਦਾ ਆਨੰਦ ਮਾਣਦਾ। ਕਿਹੜਾ? ਛਿਮ ਛਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰ। ਹਉਮੈ ਵਿੱਚੋਂ ਖੋਈ। ਇਸ ਤਰ੍ਹਾਂ ਕਰਦਿਆਂ ਹਉਮੈ ਸਾਰੀ ਭਾਵਨਾ ਸਮਰਪਣ ਵਾਲੀ ਆ ਜਾਏਗੀ, ਹਉਮੈ ਦੂਰ ਹੋ ਜਾਏਗੀ, ਕਿਉਂਕਿ ਮੈਂ ਤੇ ਰਹੀ ਨਹੀਂ, ਵਸ ਗਿਆ ਤੂੰ, ਪਰਮੇਸ਼ਰ ਵਸ ਗਿਆ, ਹਰ ਥਾਂ ਤੇ ਵਸ ਕਰੇ ਕਰਾਏ ਆਪੇ ਆਪ, ਮਾਨਸ ਕਿਛ ਨਾਹੀ। ਜਿਉਂ ਜਿਉਂ ਇਨਸਾਨ ਗੁਰੂ ਪਿਆਰੋ ਸ਼ਬਦ ਦੀ ਕਮਾਈ ਕਰੇਗਾ ਨਾ, ਅੰਤਰਾਤਮਾ ਸੁੱਧ ਹੁੰਦੀ ਜਾਏਗੀ। ਮਨ ਕਰਕੇ ਰੱਬ ਨੂੰ ਮੰਨਣਾ, ਮਨ ਕਰਕੇ। ਸਰੀਰ ਤੇ ਗੁਰੂ ਪਿਆਰੋ ਜੁੜਿਆ ਸੰਸਾਰਕ ਕੰਮਾਂ ਨਾਲ, ਮਨ ਜੁੜਦਾ ਨਿਰੰਕਾਰ ਨਾਲ। ਜੇ ਮਨ ਵਾਕਿਆ ਹੀ ਜੁੜਿਆ ਨਾ ਨਿਰੰਕਾਰ ਨਾਲ, ਫਿਰ ਜੇ ਸਰੀਰ ਵਾਲੇ ਕੰਮ ਨੇ ਰੋਜ਼ਮੱਰਾ ਜ਼ਿੰਦਗੀ ਦੇ, ਉਹ ਸੱਚੇ ਹੋਣ, ਕਿਉਂਕਿ ਕੰਮ ਆਪਾਂ ਕਰਦੇ ਮਨ ਦੇ ਪਿੱਛੇ ਲੱਗ ਕੇ। ਮਨ ਸਾਡਾ ਸੱਚ ਦਾ ਧਾਰਨੀ ਹੈ, ਮਨ ਦੇ ਅੰਦਰ ਸੱਚ ਵਸਿਆ ਹੈ, ਤੇ ਸਰੀਰ ਵਾਲੇ ਜਿਹੜੇ ਅੰਗ ਨੇ, ਗਿਆਨ ਇੰਦਰੇ, ਕਰਮ ਇੰਦਰੇ, ਹੱਥ ਪੈਰ, ਉਹ ਕਦੇ ਵੀ ਕੁਰਾਹੇ ਨਹੀਂ ਜਾਣਗੇ, ਭੈੜਾ ਕਰਮ ਨਹੀਂ ਕਰਨਗੇ, ਕਿ ਅੱਗੇ ਨਹੀਂ ਮਨ ਦੀ, ਮਨ ਮੰਨਦਾ ਨਹੀਂ। ਮਨ ਭੈ ਵਿੱਚ ਹੈ ਨਿਰੰਕਾਰ ਦੇ, ਮਨ ਵਿੱਚ ਅੰਦਰ ਕੀ ਵਸੈ? ਸੱਚਾ ਸ਼ਬਦ। ਤੇ ਸੰਸਾਰ ਵਾਲਾ ਜੀਵਨ ਗੁਰੂ ਪਿਆਰੇ ਸਹਿ ਸੁਭਾਏ ਸਫਲਾ ਬਣ ਜਾਂਦਾ, ਕਿਰਪਾ ਬਣਦੀ ਮਹਾਰਾਜ ਜੀ ਦੀ। ਸੋ ਗੁਰੂ ਦਾ ਜਿਹੜਾ ਬਚਨ ਹੈ ਭਾਈ ਕਿ ਨਾਨਕ ਗੁਰਮੁਖ ਨਾਮ ਧਿਆਈਏ। ਹੇ ਗੁਰਸਿੱਖ ਪਿਆਰਿਓ, ਆਪਣਾ ਨਾਮ ਜਿਹੜਾ ਪਰਮਾਤਮਾ ਦਾ ਧਿਆਨ ਵਿੱਚ ਰੱਖੋ, ਚਿੰਤਨ ਕਰੋ, ਸਿਮਰਨ ਕਰੋ ਪਰਮਾਤਮਾ ਦੇ ਨਾਮ ਦਾ, ਜਿਸ ਨਾਲ ਸੱਚ ਮਿਲਾਵਾ ਹੋਵੇ, ਸੱਚੇ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ ਗੁਰੂ ਦੇ ਰਾਹੀਂ। ਗੁਰਮੁਖ ਬਣ ਕੇ ਨਾਮ ਜਪਿਆਂ, ਸੰਗਤਾਂ ਵਿੱਚ ਸੇਵਾ ਕੀਤਿਆਂ ਮਨ ਦੀ ਨਿਰਮਲਤਾ ਵੱਧਦੀ ਹੈ, ਇਕਾਗਰਤਾ ਵੱਧਦੀ ਹੈ, ਹਉਮੈ ਦੂਰ ਹੁੰਦੀ ਹੈ, ਇੱਕ ਆਸਣ ਬਣਦਾ ਸੱਚ ਵਾਲਾ, ਸੇਜਾ ਬਣਦੀ ਹੈ। ਗੁਰੂ ਪਿਆਰੇ ਸਰਧਾ ਭਾਵਨਾ ਪ੍ਰੇਮ ਭਗਤੀ ਵਾਲੀ, ਪ੍ਰੇਮ ਨਾਲ ਸਿਮਰਨ ਹੋਇਆ, ਭਾਵਨਾ ਵਧੀ ਤੇ ਗੁਰੂ ਨੇ ਆ ਕੇ ਆਸਣ ਲਾਣਾ ਹੈ ਤੇ ਜੀਵਨ ਬਣ ਜਾਏਗਾ ਸਫਲਾ, ਸੁਖਦਾਈ, ਆਨੰਦਮਈ। ਸੇ ਜ਼ਰੂਰ ਭਾਈ ਇਕਾਗਰਤਾ ਨਾਲ ਨਾਮ ਨੂੰ ਸਿਮਰੀਏ, ਖੁਸ਼ੀਆਂ ਮਾਣੀਏ, ਰਜ਼ਾ ਵਿੱਚ ਤੁਰੀਏ, ਅੰਮ੍ਰਿਤਮਈ ਰਸ ਮਾਣੀਏ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਹਾਈ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।